ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਜਾਬੀ ਫਿਲਮਾਂ ਦੇ ਐਕਟਰ ਅਤੇ ਸਾਬਕਾ ਕ੍ਰਿਕਟਰ ਯੋਗਰਾਜ ਸਿੰਘ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕ੍ਰਿਕਟ ਅਕੈਡਮੀ ਦਾ ਉਦਘਾਟਨ ਕਰਨ ਪੁੱਜੇ ਨੇ, ਜਿਸ ਵਿੱਚ ਪੰਜਾਬੀ ਐਕਟਰਸ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਪੰਜਾਬ ਵਿੱਚ ਨਸ਼ਾ ਨਹੀਂ ਹੈ, ਪੰਜਾਬ ਨੂੰ ਸਿਰਫ ਨਸ਼ਿਆਂ ਦੇ ਨਾਮ ਤੇ ਬਦਨਾਮ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਨੌਜਵਾਨ ਗੱਭਰੂ ਨੇ ਤੇ ਪੰਜਾਬ ਦੇ ਨੌਜਵਾਨ ਖੇਡਾਂ ਪ੍ਰਤੀ ਵੀ ਕਾਫੀ ਉਤਸ਼ਾਹ ਰੱਖਦੇ ਨੇ।
ਸਰ, ਅੱਜ ਮੁਕਤਸਰ ਸਾਹਿਬ
ਹੱਸ ਖੇਡ ਵੀ ਲਈਦਾ ਹੁੰਦਾ।
ਸਰ, ਮੁਕਤਸਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੋ?
ਐਡੀ ਪਵਿੱਤਰ ਧਰਤੀ ਹੈ ਜੀ, ਐਡੇ ਪਿਆਰੇ ਲੋਕ, ਧੰਨ ਭਾਗ ਨੇ ਮੇਰੇ। ਬਹੁਤ ਬਹੁਤ ਧੰਨਵਾਦ ਇਹਨਾਂ ਦੇ, ਮੈਨੂੰ ਬੁਲਾਇਆ ਜੀ। ਧੰਨਵਾਦ ਵਿਕਟਰ ਜੀ ਦਾ। ਤੇ ਮੇਰੇ ਕੋਲ ਸ਼ਬਦ ਹੀ ਹੈ ਨਹੀਂ ਵੀ ਮੈਂ ਕੀ ਆਖਾਂ, ਪਰ ਹਾਂ, ਇੱਕ ਆਪਣੇ ਪੁੱਤਰ ਨਾਲ ਜ਼ਰੂਰ ਮੈਂ ਗੱਲ ਕਰਦਾ ਸੀ ਕਿ ਮੈਂ ਸਾਰੀ ਜ਼ਿੰਦਗੀ ਮਹਾਰਾਜ ਨੇ ਬਹੁਤ ਕੁਛ ਇਹਨਾਂ ਹੱਥਾਂ ਤੋਂ ਕਰਾਇਆ, ਲੋਕਾਂ ਲਈ ਕੀਤਾ, ਬੱਚਿਆਂ ਲਈ ਕੀਤਾ ਹੈ। ਪੰਜਾਬ ਦੀ ਧਰਤੀ ਕੁਛ ਇਹੋ ਜਿਹੇ ਸੂਰਮੇ ਮੰਗਦੀ ਹੈ ਜਿਹੜਾ ਆਪਣਾ ਆਪ ਲੁਟਾ ਕੇ ਬੱਚਿਆਂ ਵਾਸਤੇ ਕਰੇ। ਵਿਕਟਰ ਨੇ ਉਪਰਾਲਾ ਚੱਕਿਆ। ਮੈਨੂੰ ਬੜੀ ਖੁਸ਼ੀ ਹੈ ਕਿ ਇਸ ਛੋਟੀ ਜਿਹੀ ਉਮਰ ਦੇ ਵਿੱਚ ਇਹਨੂੰ ਇੰਨਾ ਖਿਆਲ ਹੈ ਕਿ ਮੈਂ ਬੱਚਿਆਂ ਦੇ ਵਾਸਤੇ ਕੀ ਕਰਨਾ, ਬੱਚਿਆਂ ਨੂੰ ਕੀ ਕਹਿਣਾ ਹੈ, ਬੱਚਿਆਂ ਨੂੰ ਕਿਹੜੇ ਆਹਰੇ ਲਾਉਣਾ ਹੈ। ਸੋ ਮੈਂ ਸਮਝਦਾ ਕਿ ਮੁਕਤਸਰ ਸਾਹਿਬ ਦੀ ਧਰਤੀ ਜਿਹੜੀ ਆ, ਇਹ ਐਡੀ ਪਵਿੱਤਰ ਧਰਤੀ ਹੈ ਵੀ ਇਸੇ ਜਗ੍ਹਾ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਸਾਰਾ ਪੰਜਾਬ ਜਿਹੜਾ ਹੈ ਆਪਣਾ ਫੇਰ ਉੱਥੇ ਪਹੁੰਚ ਜੂਗਾ ਜਿੱਥੇ ਆਪਾਂ ਪਹੁੰਚਣਾ ਚਾਹੁੰਦੇ। ਦੇਖੋ, ਕਿਹੜੀ ਕੌਮ ਹੈ ਜਿਹੜੀ ਤਰੱਕੀ ਕਰਦੀ ਹੈ? ਮੈਂ ਇੱਕ ਸਵਾਲ ਤੁਹਾਨੂੰ ਪੁੱਛਦਾ ਸਾਰੇ ਪ੍ਰੈਸ ਵਾਲਿਆਂ ਨੂੰ, ਸਾਰੀ ਦੁਨੀਆ, ਕਿਹੜੀ ਐਸੀ ਕੌਮ ਹੈ ਦੁਨੀਆ ਜਿਹੜੀ ਤਰੱਕੀ ਕਰਦੀ ਹੈ? ਉਹ ਕੌਮ, ਉਹ ਗੋਰੇ ਆ, ਕਾਲੇ ਆ, ਪੀਲੇ ਆ, ਚਿੱਟੇ ਆ, ਆਪਾਂ ਕੋਈ, ਜਿਹੜੇ ਸਰੀਰਕ ਤੌਰ ਤੇ ਬਹੁਤ ਤਕੜੇ ਨੇ, ਉਹੀ ਕੌਮ ਤਰੱਕੀ ਕਰਿਆ ਕਰਦੀ ਹੈ, ਉਹੀ ਕੌਮ ਯੋਧੇ ਹੁੰਦੇ ਨੇ, ਉਹੀ ਆਪਣੇ ਘਰ ਦੀ ਰਖਵਾਲੀ ਕਰਦੇ ਨੇ, ਆਪਣੀ ਧੀਆਂ ਭੈਣਾਂ ਦੀ ਰਖਵਾਲੀ ਕਰਦੇ ਨੇ, ਬਜ਼ੁਰਗਾਂ ਦੀ, ਵੱਡ ਵਡੇਰਿਆਂ ਦੀ। ਔਰ ਇੱਕ ਗੱਲ ਮੈਂ ਹਮੇਸ਼ਾ ਕਹਿੰਦਾ, ਮੈਂ ਉੱਥੇ ਅਕੈਡਮੀ ਦੇ ਵਿੱਚ 53 ਸਾਲ ਹੋ ਗਏ DAV college, ਹਰ ਕਿਸੇ ਨੂੰ ਇਹ ਨਹੀਂ ਪਤਾ ਵੀ ਮੈਂ ਮੁਸਲਮਾਨ ਹਾਂ ਕਿ ਮੈਂ ਹਿੰਦੂ ਹਾਂ ਕਿ ਮੈਂ ਸਿੱਖ ਹਾਂ ਕਿ ਮੈਂ ਈਸਾਈ ਹਾਂ। ਉਹਨਾਂ ਨੂੰ ਇਹ ਪਤਾ ਕਿ ਸਾਡਾ ਪਰਿਵਾਰ ਹੈ। ਤੁਸੀਂ ਆ ਕੇ ਦੇਖਿਓ ਕਦੇ, ਇੰਨਾ ਪਿਆਰ ਬੱਚਿਆਂ 'ਚ ਹੈਗਾ। ਅੱਜ ਤੱਕ 53 ਸਾਲਾਂ 'ਚ ਮੈਨੂੰ ਨਹੀਂ ਕਦੇ ਦਿਖਿਆ ਵੀ ਉੱਥੇ ਕਦੇ ਇਹ ਵੀ ਗੱਲ ਹੈ ਵੀ ਤੂੰ ਫਲਾਣਾ ਤੇ ਤੂੰ ਤੇ ਮੈਂ। ਜੋ ਕੁਝ ਵੀ ਹੈ ਉਹ ਸਾਰੇ ਇਕੱਠੇ ਹੋ ਕੇ ਮਨਾਉਂਦੇ ਨੇ ਇੱਕ ਦੂਜੇ ਦੀ ਤਰੱਕੀ ਵਿੱਚ।
ਸਰ, ਪੰਜਾਬ
ਔਰ ਮੈਂ ਗੱਲ ਹੋਰ ਕਹਿਣਾ ਚਾਹੁੰਦਾ, ਸੁਣੋ, ਜਿਹੜੀ ਜੈਲਸੀ ਹੈ ਨਾ, ਜਿਹੜੀ ਆਪਾਂ ਇੱਕ ਦੂਜੇ ਨਾਲ ਘਿਰਣਾ ਕਰਦੇ ਹਾਂ, ਈਰਖਾ ਕਰਦੇ ਹਾਂ, ਇਹ ਸਭ ਤੋਂ ਮਾੜੀ ਗੱਲ ਹੈ। ਹਾਂਜੀ, ਪੁੱਛੋ।
ਪੰਜਾਬ ਅੰਦਰ ਨਸ਼ਿਆਂ ਦਾ ਰੁਝਾਨ ਵੀ ਬੜਾ ਵੱਧ ਰਿਹਾ, ਅਕੈਡਮੀਆਂ ਵੀ ਬੜੀਆਂ ਖੁੱਲ੍ਹ ਰਹੀਆਂ, ਕੀ ਕੀ ਕਹਿਣਾ ਚਾਹੁੰਦੇ ਇਸ ਬਾਰੇ, ਕਿਵੇਂ ਦੇਖਦੇ ਹੋ ਸਰ?
ਸੱਚੇ ਰਾਹ ਚੱਲਦੇ ਉਸਤਤ ਕਰੇ ਜਹਾਨ। ਰਾਹ ਸਾਰੇ ਖੋਲ ਲੈਂਦੇ ਨੇ, ਉੱਤੇ ਤੁਰਨਾ ਬਹੁਤ ਔਖਾ ਹੈ। ਜਿਹੜਾ ਸੱਚੇ ਮਨ ਨਾਲ ਕੰਮ ਕਰ ਰਿਹਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮੁਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅਕੈਡਮੀਆਂ ਬਹੁਤ ਖੁੱਲ ਰਹੀਆਂ, ਨਸ਼ੇ ਬੜੇ ਵੱਧ ਰਹੇ ਆ। ਜਿਹੜੇ ਅਕੈਡਮੀਆਂ ਨੂੰ ਧੰਦਾ ਬਣਾ ਕੇ ਬੈਠੇ ਆ, ਉਹਨਾਂ ਦੀ ਅਕੈਡਮੀਆਂ ਫੇਲ ਨੇ। ਜਿਹੜੇ ਇਹ ਸੋਚਦੇ ਨਹੀਂ ਇਹ ਮੇਰੇ ਪੰਜਾਬ ਦਾ, ਮੇਰੇ ਦੇਸ਼ ਦਾ ਭਵਿੱਖ ਹੈ, ਇਹ ਭਾਵੇਂ ਕੋਈ ਵੀ ਹੈ, ਮੈਂ ਨੌਕਰ ਬਣ ਕੇ ਇਹਦੀ ਸੇਵਾ ਕਰਨੀ, ਤਰੱਕੀ ਕਰ।
ਪੰਜਾਬ ਦੇ ਮੌਜੂਦਾ ਹਾਲਾਤ ਕਿਸ ਤਰ੍ਹਾਂ ਦੇਖਦੇ ਪਏ ਹੋ ਤੁਸੀਂ?
ਪੰਜਾਬ ਦੇ ਹਾਲਾਤ ਬੜੇ ਚੰਗੇ ਆ ਜੀ। ਪੰਜਾਬ ਨੂੰ ਕੀ ਹੋਇਆ? ਇਹ ਤਾਂ ਗੱਲਾਂ ਨੇ। ਮੈਨੂੰ ਪੰਜਾਬ 'ਚ ਰਹਿੰਦੇ 60 ਸਾਲ ਹੋ ਗਏ ਹਾਂਜੀ, ਔਰ 60 ਸਾਲਾਂ ਦੇ ਵਿੱਚ ਮੈਂ ਪੰਜਾਬ ਨੂੰ ਉੱਤੇ ਥੱਲੇ, ਹਿੰਦੁਸਤਾਨ ਨੂੰ ਉੱਤੇ ਥੱਲੇ, ਸਾਰੀ ਦੁਨੀਆ ਉੱਤੇ ਥੱਲੇ ਹੁੰਦੀ ਰਹੀ ਹੈ। ਹਾਲਾਤ ਬਹੁਤ ਚੰਗੇ ਨੇ, ਖੰਡਾਇਆ ਬਹੁਤ ਹੋਇਆ। ਇੱਕ ਪਿੰਡ 'ਚ ਨਾ ਬੁੜੀ ਹੁੰਦੀ ਪੁਰਾਣੀ, ਤਾਂ ਪੰਜਾਬ ਦਾ ਹਾਲ ਕੀ ਹੈ? ਉਹ ਆਖੂਗੀ ਵੇ ਕੁਲਵਿੰਦਰ ਸਿੰਘ ਉਰੇ ਆ। ਕਹਿੰਦਾ, ਹਾਂ ਭੂਆ। ਬਾਈ ਪਤਾ ਨਹੀਂ ਫਲਾਨੇ ਦੇ ਘਰੇ ਰੌਲਾ ਪੈਂਦਾ ਸੀ, ਕੀ ਗੱਲ ਹੈ ਤੈਨੂੰ ਪਤਾ ਹੈ? ਪਰ ਤੂੰ ਦੱਸੀ ਨਾ ਕਿਸੇ ਨੂੰ ਕਿ ਮੈਂ ਦੱਸਿਆ। ਸਾਰੇ ਪਿੰਡ 'ਚ ਬੋਲਦੀ ਫਿਰੂਗੀ, ਬਾਬਾ ਵੀ ਨਾਲ ਡਾਂਗ ਲੈ ਕੇ ਤੁਰਿਆ ਫਿਰਦਾ। ਜੋ ਜਹਾਨ ਦੀ ਇਹਦੇ ਉਹਨੂੰ ਉਹਦੇ ਨਾਲ ਕਰ, ਉਹਨੂੰ ਕੋਈ ਫਿਕਰ ਨਹੀਂ ਵੀ ਮੈਂ ਕਰਨਾ ਕੀ। ਸਾਡੇ ਪੰਜਾਬ ਦਾ ਇਹ ਹਾਲ ਹੋ ਚੁੱਕਾ ਹੈ, ਕੱਖ ਵੀ ਨਹੀਂ, ਗੱਲ ਕੁਛ ਵੀ ਨਹੀਂ, ਲੇਕਿਨ ਉਹਨੂੰ ਐਸਾ ਵੱਧ ਚੜਾ ਕੇ ਬਣਾਇਆ ਜਾ ਰਿਹਾ ਹੈ ਵੀ ਇਹਦਾ ਬੇੜਾ ਗਰਕ ਕਰਨ ਤੇ ਤੁਰੇ ਹੋਏ। ਹੋਇਆ ਕਦੇ ਅੱਜ ਤੱਕ? ਕਿੰਨੇ ਸੌ ਸਾਲ ਦੀ ਕਹਾਣੀ ਸੁਣਾਵਾਂ, 200 ਸਾਲ ਦੀ ਕਹਾਣੀ ਸੁਣਾਉਣਾ ਕਿ ਪੰਜਾਬ ਹਜ਼ਾਰ ਵਾਰ ਡੁੱਬਿਆ ਤੇ ਹਜ਼ਾਰ ਵਾਰ ਖੜਾ ਹੋਇਆ। ਗੁਰੂਆਂ ਦੀ ਧਰਤੀ ਨੂੰ ਵੀ ਕੁਝ ਹੋ ਸਕਦਾ, ਐਵੇਂ ਗੱਲਾਂ ਹੀ। ਮੈਂ ਤਾਂ ਜੀ ਕੋਈ ਮੁੰਡਾ ਨਸ਼ਾ ਕਰਦਾ ਦੇਖਿਆ ਨਹੀਂ ਪੰਜਾਬ ਦੇ ਵਿੱਚ। ਮੈਂ 53 ਸਾਲਾਂ ਤੋਂ ਸ਼ੂਟਿੰਗ ਕਰ ਰਿਹਾ, ਹਰ ਘਰ 'ਚ ਰਿਹਾ, ਮੈਂ ਤਾਂ ਨਹੀਂ ਦੇਖਿਆ ਕੋਈ ਨਸ਼ੇ ਦਾ ਲੁੱਤ ਪੁੱਤ ਹੋਇਆ। ਕੋਈ ਇੱਕ ਅੱਧਾ ਜ਼ਰੂਰ ਪਿਆ ਹੋਊਗਾ ਨਾਲੀ 'ਚ ਡਿੱਗਿਆ। ਅਦਰਵਾਈਜ਼ ਪੰਜਾਬ ਦੇ ਵਿੱਚ ਆਹ ਪਿੱਛੇ ਖੜੇ ਨੇ ਨੌਜਵਾਨ, ਆਹ ਦੇਖੋ ਸਿਹਤਾਂ ਇਹਨਾਂ ਦੀ।
ਗੱਲ ਸਿਰਫ ਦੇਸ਼ 'ਚ ਇਹ ਹੋਈ ਖੜੀ ਹੈ, ਦੁਨੀਆ 'ਚ ਇਹ ਹੋਈ ਖੜੀ ਹੈ, ਤੂੰ ਫਲਾਨਾ, ਮੈਂ ਫਲਾਨਾ, ਤੂੰ ਇਹ ਹੈ, ਤੂੰ ਉਹ। ਨਹੀਂ, ਆਪਣੀ ਇੱਕੋ ਹੀ ਜਾਤ ਹੈ। ਆਪਾਂ ਇੱਕ ਦੂਜੇ ਨੂੰ ਅਪਲਿਫਟ ਕਰਾਂਗੇ ਨਾ ਕਿ ਤੁਸੀਂ ਰੋਟੀ ਨਹੀਂ ਖਾਧੀ, ਮੈਨੂੰ ਨਹੀਂ ਨੀਂਦ ਆਉਂਦੀ ਨਾ ਵੀ ਭਾਈ ਆਹ ਦੋ ਰੋਟੀਆਂ ਨੇ, ਆਹ ਦੋ ਤੂੰ ਖਾ ਬਾਈ, ਆ ਮੇਰੇ ਕੋਲ ਸਾਈਕਲ ਹੈ, ਇੱਕ ਸਾਈਕਲ ਆਪਾਂ ਹੋ ਲੈਣਾ, ਇਕੱਠੇ ਚੱਲਾਂਗੇ ਆਪਾਂ ਵੀ। ਲੈ ਭਾਈ ਆਹ ਸਬਜ਼ੀ ਬਣੀ ਹੈ, ਹੈ ਕੋਈ ਆਪਣੇ ਘਰ ਚ ਇੱਦਾਂ ਦਾ ਜਿਹੜਾ ਕਹੇ ਲੈ ਵੀ ਅੱਜ ਸਾਗ ਬਣਿਆ, ਅੱਜ ਮੇਰੇ ਘਰੇ ਦਾਲ ਬਣੀ ਹੈ, ਅੱਜ ਮੇਰੇ ਘਰੇ ਸਬਜ਼ੀ ਬਣੀ, ਲੈ ਵੀ ਵੰਡਣ ਚੱਲੋ ਜਾ ਕੇ ਆਪਾਂ ਇਕੱਠੇ ਬਹਿ ਕੇ ਰੋਟੀ ਖਾਣੋ? ਖਾਂਦਾ ਕੋਈ? ਮੈਂ ਤਾਂ ਨਹੀਂ ਕੀਤਾ, ਤੁਸੀਂ ਕੀਤਾ।
ਸਰ, ਨੌਜਵਾਨ ਪੀੜ੍ਹੀ ਨੂੰ ਇਸ ਅਕੈਡਮੀ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਸਰ?
ਸੰਦੇਸ਼ ਤੇਰੀ ਦੁਨੀਆ ਬਹੁਤ ਦਿੰਦੀ ਫਿਰੀ ਹੈ। ਗੁਰੂ ਆਏ, ਪੀਰ ਪੈਗੰਬਰ ਆਏ, ਸਭ ਆਏ, ਕਿਸੇ ਨੇ ਸੰਦੇਸ਼ ਸੁਣਿਆ? ਸੰਦੇਸ਼ ਇੱਕੋ ਹੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆ ਬੱਚੇ ਨਾ ਜਿਹੜੇ ਬੈਠੇ, ਇਹ ਬੱਚੇ ਆਪਣੇ ਆ। ਮੈਂ ਕਦੇ ਨਹੀਂ ਲੱਗਿਆ ਮੈਨੂੰ ਅੱਜ ਤੱਕ ਜ਼ਿੰਦਗੀ ਦੇ ਵਿੱਚ ਵੀ ਇਹ ਨਿਆਣਾ ਜਾਂ ਤੁਸੀਂ ਬਗਾਨੇ ਹੋ। ਮੈਂ ਤਾਂ ਭਾਈ ਤੁਸੀਂ ਮੇਰੇ ਹੀ ਹੋ। ਮੈਂ ਤਾਂ ਰੱਬ ਨੇ ਸਿਖਾਇਆ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਗੱਲਾਂ ਕਰ ਲੈਂਦੇ ਆ ਲੇਕਿਨ ਆਪਾਂ ਕਰਦੇ ਨਹੀਂ। ਪਰ ਮੈਂ ਸਮਝਦਾ ਕਿ ਆਪਾਂ ਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਆਪਣੀ ਮੰਜੀ ਥੱਲੇ ਝਾੜੂ ਮਾਰਨਾ ਸਭ ਸੂਤੀ ਹੈ।
IPL ਦਾ ਕਿਸ ਤਰ੍ਹਾਂ ਦੇਖਦੇ ਪਏ ਹੋ ਰੁਝਾਨ ਜਿਹੜਾ IPL ਜਿਸ ਤਰ੍ਹਾਂ?
ਬੜੀ ਚੰਗੀ ਗੱਲ ਹੈ ਜੀ। IPL ਆਇਆ ਤਾਂ ਖਿਡਾਰੀਆਂ ਕੋਲ ਪੈਸੇ ਆਏ, IPL ਆਇਆ ਤਾਂ ਆਪਣੀਆਂ ਟੀਮਾਂ ਇੰਪਰੂਵ ਹੋਈਆਂ, ਆਪਾਂ ਇੱਕ ਦੂਜੇ ਨਾਲ ਖੇਡਣ ਲੱਗੇ, ਬਾਹਰੋਂ ਖਿਡਾਰੀ ਆਏ ਤੇ IPL ਨੇ ਬਹੁਤ ਸੋਹਣੇ ਸੋਹਣੇ ਕੰਮ ਕੀਤੇ ਹੈ। ਕੁਛ ਗੱਲਾਂ ਜਦ ਪੈਸਾ ਆਉਂਦਾ ਹੈ, ਜਾਇਦਾਦਾਂ ਆਉਂਦੀਆਂ ਨੇ, ਉਦੋਂ ਕੁਛ ਗੱਲਾਂ ਖਰਾਬ ਵੀ ਹੋ ਜਾਂਦੀਆਂ ਨੇ। ਮੈਂ ਉਹ ਵੀ ਬੱਚੇ ਦੇਖੇ ਜਿਨ੍ਹਾਂ ਕੋਲ ਅਰਬਾਂ ਖਰਬਾਂ ਰੁਪਈਆ ਤੇ ਉਹ ਉੱਦਾਂ ਹੀ ਜੀ ਰਹੇ ਨੇ ਜਿਵੇਂ ਪਹਿਲਾਂ ਜੀਂਦੇ ਸੀ। ਸੋ IPL ਨੇ ਬਹੁਤ ਵੱਡਾ ਕੰਮ ਹਿੰਦੁਸਤਾਨ ਦੇ ਵਿੱਚ ਕੀਤਾ ਹੈ, ਸਾਰੀ ਦੁਨੀਆ 'ਚ ਹੀ ਕੀਤਾ। ਬੇਸਿਕਲੀ ਤਾਂ ਸਾਰੇ ਬੱਚੇ ਇਕੱਠੇ ਖੇਡ ਰਹੇ ਆ। ਜਿੰਨਾ ਇਕੱਠੇ ਖੇਡੋਗੇ ਉਨੇ ਇੰਪਰੂਵ ਕਰੋਗੇ।
ਯੋਗਰਾਜ ਸਿੰਘ ਵਰਗਾ ਟੈਲੈਂਟ ਹੈ ਪੰਜਾਬ ਵਿੱਚ ਇਸ ਟਾਈਮ ਜੇ ਕੋਈ ਮਿਲ ਸਕਦਾ ਪਲੇਅਰ ਇੰਡੀਆ ਟੀਮ ਨੂੰ?
ਯੁਵਰਾਜ ਸਿੰਘ ਵਰਗੇ ਪਲੇਅਰ ਮੇਰੇ ਕੋਲ ਹਜ਼ਾਰਾਂ ਸੀ। ਸੁਣੋ, ਉਹ ਬੜੀ ਕਮਾਲ ਦੀ ਗੱਲ ਆ, ਮੈਂ ਕਦੇ ਕੀਤੀ ਨਹੀਂ, ਪਰ ਅੱਜ ਮੈਂ ਤੁਹਾਨੂੰ ਕਰਨਾ ਚਾਹੁੰਦਾ ਤੁਹਾਡਾ, ਸ਼ਾਇਦ ਤੁਹਾਨੂੰ ਇਸ ਗੱਲ ਦਾ। ਹਜ਼ਾਰਾਂ ਪਲੇਅਰ ਸੀ, ਆਵਾਜ਼ ਆ ਰਹੀ ਹੈ?
ਹਾਂਜੀ।
ਉਸ ਤੋਂ ਵਧੀਆ ਵਧੀਆ ਸੀ। ਔਰ ਉਹ ਕਦੇ ਬੈਠ ਕੇ ਸੋਚਦਾ, ਮੈਨੂੰ ਕਹਿੰਦਾ ਕਿ ਪਿਤਾ ਜੀ, ਜਦ ਮੈਂ ਇਹਨੂੰ ਛੋਟੇ ਜਿਹੇ ਨੂੰ ਤੁਸੀਂ ਲੈ ਕੇ ਆਏ ਸੀ ਨਾ ਗਰਾਊਂਡ 'ਚ, ਤੇ ਮੈਂ ਸੋਚਦਾ ਸੀ ਵੀ ਆਹ ਪਲੇਅਰ ਵਰਗਾ ਮੈਂ ਬਣ ਸਕਦਾ। ਤੇ ਕਹਿੰਦਾ ਚਲੋ ਆਪਾਂ ਮਿਹਨਤ ਕਰਦੇ ਰਹੇ। ਕਹਿੰਦਾ ਅੱਜ ਮੈਂ ਸੋਚਦਾ ਵੀ ਉਹ ਖਿਡਾਰੀ ਕਿੱਥੇ ਗਏ, ਐਡੇ ਐਡੇ ਮਹਾਨ, ਐਡੇ ਐਡੇ ਵੱਡੇ ਖਿਡਾਰੀ, ਗੁਰੀ ਵਰਗੇ ਜਿਹੜੇ ਬਗੈਰ ਹੈਲਮਟਾਂ ਤੋਂ ਖੇਡਦੇ ਰਹੇ ਯੋਗਰਾਜ ਸਿੰਘ ਕੋਲ, ਉਹ ਖਿਡਾਰੀ ਸਾਰੇ ਹਿੰਦੁਸਤਾਨ ਖੇਡਣ ਸੀ, ਗਏ ਕਿੱਥੇ? ਕਹਿੰਦੇ ਸਵਾਲ ਉਤਪੰਨ ਹੋਇਆ ਤੇ ਮੈਂ ਕਿਹਾ ਉਹਨਾਂ ਦਾ ਪਿਓ ਯੋਗਰਾਜ ਸਿੰਘ ਵੀ ਸੀ। ਜੇ ਤੇਰੇ ਵਰਗਾ ਬਾਪੂ ਹੋਵੇ ਨਾ ਹਰੇਕ ਦਾ, ਤੇ ਉਹਦੀ ਜੁਰਤ ਨਹੀਂ ਨਿਆਣੇ ਦੀ ਵੀ ਇੱਧਰ ਉੱਧਰ ਭੱਜੇ। ਕਹਿੰਦਾ ਜੇ ਤੂੰ ਨਾ ਹੁੰਦਾ ਬਾਪੂ ਤੇ ਮੈਂ ਵੀ ਕਿਤੇ ਨਸ਼ੇ ਪੀ ਕੇ ਤੇ ਇੱਥੇ ਅਯਾਸ਼ੀਆਂ ਕਰਦਾ ਫਿਰਦਾ ਹੁੰਦਾ। ਇਹ ਉਹਦੇ ਅਲਫਾਜ਼ ਆ। ਸੋ ਮੈਂ ਸਮਝਦਾ ਕਿ ਇੱਕ ਬਾਪ ਦਾ ਫਰਜ਼ ਆ। ਸ਼ੁਭਮਨ ਗਿੱਲ ਆ ਤੁਹਾਡੇ ਪੰਜਾਬ ਦਾ ਪਲੇਅਰ, ਉਹਦੇ ਫਾਦਰ 5 ਸਾਲ ਦਾ ਜਦੋਂ ਮੈਨੂੰ ਦਿਖਾਇਆ, ਬਾਈ ਜੀ ਇੱਕ ਵਾਰੀ ਦੇਖ ਲਓ। ਮੈਂ ਕਿਹਾ ਇੱਕ ਗੱਲ ਮੇਰੀ ਯਾਦ ਰੱਖਿਓ ਬਜ਼ੁਰਗੋ, ਤੁਸੀਂ ਮੇਰੇ ਛੋਟੇ ਪੁੱਤ ਵਰਗੇ ਹੋ। ਬਾਪ ਤੋਂ ਵੱਡਾ ਕੋਚ ਨਹੀਂ, ਬਾਪ ਤੋਂ ਵੱਡਾ ਮੈਂਟਰ ਨਹੀਂ, ਬਾਪ ਤੋਂ ਵੱਡਾ ਕੋਈ ਨਹੀਂ। ਅੱਜ ਸ਼ੁਭਮਨ ਗਿੱਲ ਜੇ ਖੇਡ ਰਿਹਾ ਤਾਂ ਸਿਰਫ ਆਪਣੇ ਪਿਓ ਕਰਕੇ ਖੇਡ ਰਿਹਾ, ਕਿਸੇ ਦਾ ਕੋਈ ਯੋਗਦਾਨ ਨਹੀਂ। ਅਭਿਸ਼ੇਕ ਸ਼ਰਮਾ ਜਿਹੜਾ ਕਿ ਚੱਲ ਪਾਰਟੀ, ਚੱਲ ਗਰਲਫਰੈਂਡਾ, ਚੱਲ ਫਲਾਨਾ, ਚੱਲ ਧਮਕਾ, ਯੂਵੀ ਦੇ ਡਿੱਕੇ ਚੜ ਗਿਆ।
ਓਕੇ।
ਉਹਨੇ ਬੰਦ ਕਰ ਲਿਆ 6 ਸਾਲ ਦੋਨਾਂ ਨੂੰ, ਆ ਜਾਓ ਭਾਈ ਘਰੇ ਮੇਰੇ, ਕੋਈ ਨਹੀਂ ਰੱਖਦਾ ਕਿਸੇ ਨੂੰ। 6 ਸਾਲ ਘਰੇ ਰੱਖੇ, ਖਿਡਾਰੀ ਬਣਾਏ, ਦੁਨੀਆ ਜੀਣਾ ਸਿਖਾਇਆ ਤੇ ਦੱਸਿਆ ਕਿ ਪੈਸਾ ਸਭ ਕੁਝ ਨਹੀਂ ਹੈ। ਅੱਜ ਉਹੀ ਅਭਿਸ਼ੇਕ ਸ਼ਰਮਾ ਇੰਡੀਆ ਖੇਡ ਰਿਹਾ। ਗੱਲ ਹੈ ਕਿ ਤੁਸੀਂ ਦੇਖ ਹੀ ਰਹੇ ਹੋ, ਮੈਨੂੰ ਕ੍ਰਿਕਟ ਨੇ ਬਹੁਤ ਕੁਝ ਦਿੱਤਾ। ਯੁਵਰਾਜ ਸਿੰਘ ਵਰਗਾ ਖਿਡਾਰੀ ਦਿੱਤਾ, ਪੁੱਤ ਦਿੱਤਾ, ਹਜ਼ਾਰਾਂ ਖਿਡਾਰੀ ਦਿੱਤੇ ਜਿਹੜੇ ਬਹੁਤ ਵੱਡੇ ਮੁਕਾਮ ਤੇ ਗਏ। ਸ਼ਾਇਦ IPL ਅੱਜ ਤੋਂ 20 ਸਾਲ 40 ਸਾਲ ਪਹਿਲਾਂ ਹੁੰਦੀ ਤਾਂ ਸ਼ਾਇਦ ਮੇਰੇ 100 ਪਲੇਅਰ ਇੰਡੀਆ ਖੇਡਦੇ ਹੁੰਦੇ।
ਹੋਰ ਖੇਡਦੇ।
ਬਟ ਕੁਐਸਚਨ ਇਹ ਹੈ ਕਿ ਤੁਸੀਂ ਸਮਾਜ ਨੂੰ ਦਿੱਤਾ ਕੀ? ਸੋ ਦੇਣਾ ਬਹੁਤ ਜ਼ਰੂਰੀ ਹੈ। ਇੱਕ ਬਾਪ ਦਾ ਫਰਜ਼ ਬਣਦਾ ਹੈ ਵੀ 9 ਵੱਜ ਗਏ ਆ ਜਿਹੜਾ ਤੁਸੀਂ ਕੈਂਸਰ ਪਾਲ ਰੱਖਿਆ ਨਾ, ਜਿਹਨੂੰ ਤੁਸੀਂ ਆ ਮੇਰੀ ਇੰਟਰਵਿਊ ਰਿਕਾਰਡ ਕਰ ਰਹੇ ਹੋ, ਸਭ ਤੋਂ ਮਾੜੀ ਗੱਲ ਬੱਚਿਆਂ ਵਾਸਤੇ ਇਹ ਬੰਦ ਹੋਣੀ ਚਾਹੀਦੀ।
ਆਹੀ ਕੈਂਸਰ ਹੈ ਜੀ।
ਜੇ ਕੋਈ ਬਾਪ ਨਹੀਂ ਦੇਣਾ, ਮੈਂ ਨਹੀਂ ਖਾਣਾ, ਮੈਨੂੰ ਟੈਲੀਫੋਨ ਚਾਹੀਦਾ, ਮੈਨੂੰ ਫਲਾਨਾ ਚਾਹੀਦਾ, ਉਹ ਮਿੰਟੋ ਮਿੰਟੀ ਮਾਂ ਕਹਿਣ ਲੱਗੀ ਲੈ ਦਿਓ ਜੀ, ਕਰ ਦਿਓ। ਨੋ, ਆ ਨਹੀਂ ਮਿਲਣਾ, ਆ ਨਹੀਂ ਕਰਨਾ, 9 ਵੱਜ ਗਏ ਸੌ ਜਾ, ਗੈੜਾ 5 ਵਜੇ ਚੱਲ ਬਈ, ਇਹ ਸਦੀਆਂ ਕਰਨਾ ਪੈਂਦਾ। ਸੋ ਇਹ ਚੀਜ਼ ਮੈਨੂੰ ਲੱਗਦਾ ਮੁੜ ਆਊਗੀ ਵਾਪਸ ਤਾਂ ਬਹੁਤ ਕੁਝ ਹੋ ਜਾਊਗਾ। ਖੇਡ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਖੇਡ ਇੱਕ ਐਸੀ ਚੀਜ਼ ਹੈ ਜਿਹੜੀ ਹੀ ਸਾਰਾ ਕੁਝ ਦੇ ਸਕਦੀ ਹੈ। ਖਿਡਾਰੀ ਹੈ ਨਾ ਬਾਈ ਜੀ, ਉਹਦੀ ਕੋਈ ਜਾਤ ਨਹੀਂ ਹੁੰਦੀ, ਖਿਡਾਰੀ ਦਾ ਕੋਈ ਧਰਮ ਨਹੀਂ ਹੁੰਦਾ, ਮੈਂ ਨਹੀਂ ਦੇਖਿਆ। ਸੋ ਆਪਾਂ ਖੇਡ ਜਿਹੜੀ ਹੈ ਨਾ, ਇਹਨੂੰ ਆਪਾਂ ਇੱਕ ਕੰਪਲਸਰੀ ਸਬਜੈਕਟ ਬਣਾ ਲਈਏ ਤੇ ਸਾਰਾ ਕੁਝ ਠੀਕ ਹੋ।
ਅਰਸ਼ਦੀਪ ਦੇ ਟੈਲੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੰਡੀਆ ਟੀਮ 'ਚ ਜ਼ਿਆਦਾ ਮੌਕੇ ਨਹੀਂ ਦਿੱਤੇ ਜਾਂਦੇ ਅਕਸਰ ਹੀ ਦੇਖ।
ਮੈਂ ਕਿਹਾ ਜੀ ਹਜ਼ਾਰਾਂ ਅਰਸ਼ਦੀਪ ਨੇ ਪੰਜਾਬ ਦੇ ਵਿੱਚ, ਉਹ ਐਡਾ ਵੱਡਾ ਪਲੇਅਰ ਹੈ ਪੰਜਾਬ ਦੇ ਵਿੱਚ, ਗੁਰਬਤ 'ਚ, ਪਿੰਡਾਂ ਦੇ ਵਿੱਚ ਜਿੱਥੇ ਗਰੀਬੀ, ਮੇਰੇ ਕੋਲ ਇਹੋ ਜਿਹੇ ਬੱਚੇ ਆਉਂਦੇ ਜਿਹਨਾਂ ਕੋਲ ਜਰਾਬ ਖਰੀਦਣ ਜੋਗੇ ਪੈਸੇ ਨਹੀਂ ਹੈ, ਲੇਕਿਨ ਉਹ ਖਿਡਾਰੀ ਬੜੇ ਕਮਾਲ ਦੇ ਆ। ਸੋ ਇਸ ਕਰਕੇ ਜੇ ਤੁਸੀਂ ਮਾੜਾ ਜਿਹਾ ਕਿਤੇ ਮਾਰੋਗੇ ਨਾ, ਆਹ ਹੁਣ ਅਕੈਡਮੀ ਇੱਥੇ ਬਣੀ ਹੈ, ਇਹ 10 ਸਾਲਾਂ ਬਾਅਦ ਦੇਖਿਓ ਖਿਡਾਰੀ ਤੁਹਾਨੂੰ ਨਿਕਲਦੇ ਇੱਥੇ। ਸਿਰਫ ਆਪਾਂ ਗੌਰ ਨਹੀਂ ਕਰਦੇ, ਅਦਰਵਾਈਜ਼ ਇੰਨੇ ਕੁ ਵੱਡੇ ਵੱਡੇ ਪਲੇਅਰ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ।
ਲੜਕੇ ਲੜਕੀਆਂ ਦੀ ਅਕੈਡਮੀ ਖੋਲ੍ਹੀ ਜਾਏਗੀ ਜਾਂ ਇਕੱਲੇ ਲੜਕਿਆਂ ਦੀ ਹੈ?
ਮੇਰੇ ਕੋਲ ਤਾਂ ਮੁੰਡੇ ਤੇ ਕੁੜੀਆਂ ਇਕੱਠੇ ਖੇਡਦੇ, ਮੈਂ ਤਾਂ ਕੋਈ ਫਰਕ ਨਹੀਂ ਰੱਖਦਾ। ਤੇ ਇੱਥੇ ਵੀ ਇੱਦਾਂ ਹੀ ਹੋਊ। ਹੁਣ ਉਹਦਾ ਫਾਇਦਾ ਕੀ ਹੈ? ਇੱਕ ਤਾਂ ਤੁਹਾਨੂੰ ਸ਼ਰਮੋ ਹਯਾ ਹੋਣ ਲੱਗ ਜਾਂਦੀ ਹੈ ਕਿ ਵੱਡੀ ਮਾਂ ਬਰਾਬਰ ਦੀ ਭੈਣ ਤੇ ਛੋਟੀ ਧੀ, ਇਹ ਕਿਰਦਾਰ ਕਿਉਂ ਸਿਖਾਉਂਦਾ ਨਹੀਂ। ਜਦ ਤੁਸੀਂ ਅਲੱਗ-ਅਲੱਗ ਰਹਿੰਦੇ ਫਿਰ ਤਾਂਘ ਰਹਿੰਦੀ ਹੈ ਸਾਨੂੰ। ਸਾਡੇ ਨਾਲ ਹੋਈ ਹੈ, ਸਾਡਾ ਸੇਂਟ ਜੌਨ ਸਕੂਲ ਮੁੰਡਿਆਂ ਦਾ ਸੀ, ਕਾਰਮਲ ਕਨਵੈਂਟ ਨੌ ਸੈਂਟਰ ਸੀ। ਸਾਨੂੰ ਤਾਂਘ ਰਹਿੰਦੀ ਸੀ, ਯਾਰ ਮੈਂ ਇਹੋ ਜਿਹਾ ਕੁੜੀ ਜਾਂਦੀ ਹੈ, ਉਹਨੇ ਕਰਦਾ ਮੁੰਡਾ ਜਾਂਦਾ। ਇਹਨਾਂ ਨੂੰ ਇਕੱਠੇ ਕਰ ਦਿਓ ਤੇ ਇੱਕ ਦੂਜੇ ਦਾ ਧਿਆਨ ਨਹੀਂ ਜਾਂਦਾ, ਤਾਂ ਐਂ ਲੱਗਦਾ ਕਿ ਮੇਰਾ ਪਰਿਵਾਰ ਹੈ ਇਕੱਲਾ।
ਕਰਦੇ ਤਾਂ ਬਸ ਧਿਆਨ ਹੀ ਨਹੀਂ ਆਉਣਾ ਜੀ। ਬਸ।
ਤੇ ਕੁੜੀ ਤੇ ਮੁੰਡੇ 'ਚ ਕੀ ਫਰਕ ਹੈ? 100 ਕਿੱਲਾ ਮੁੰਡੇ ਵਾਸਤੇ ਰੱਖਿਆ ਤੇ ਕੁੜੀ ਵਾਸਤੇ ਕੀ ਰੱਖਿਆ? ਨਹੀਂ, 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 ਦੋਨਾਂ ਨੂੰ ਇਕੱਠੇ ਪਾਲਣਾ, ਉੱਦਾਂ ਹੀ ਪਾਲਣਾ। ਮੇਰੀ ਬੇਟੀ ਹੈ, ਰੱਬ ਕਿਰਪਾ ਕਰੇ, ਦੇਖਿਓ ਤੁਸੀਂ 2-3 ਸਾਲਾਂ 'ਚ ਵਰਲਡ ਚੈਂਪੀਅਨ ਹੋਊਗੀ ਉਹ। ਆਹ ਨਵੀਂ ਜਿਹੜੀ ਗੇਮ, ਕੀ ਕਹਿੰਦੇ ਜੀ ਉਹਨੂੰ, ਪੈਡਲ ਟੈਨਿਸ, ਉਹ ਕਰ ਰਹੀ, ਖੇਡ ਰਹੀ, ਅਸੀਂ ਸਪੋਰਟ ਕਰ ਰਹੇ ਹਾਂ।
ਓਕੇ ਜੀ।